ਪਰ ਚੋਣ ਮੈਨੀਫੈਸਟੋ ਜਿਹੜਾ ਵਾ ਅਕਾਲੀ ਦਲ ਦਾ, ਉਹ ਇੱਕ ਸੰਵਿਧਾਨ ਆ, ਇੱਕ ਉਹ ਨਿਜ਼ਮ ਆ, ਇੱਕ ਉਹ ਕਾਇਦਾ ਕਾਨੂੰਨ ਆ ਜਿਹਦੇ ਤੇ ਅਕਾਲੀ ਦਲ ਹਮੇਸ਼ਾ ਹੀ ਪਹਿਰਾ ਦਿੰਦਾ ਰਿਹਾ ਵਾ, ਜਿਹੜੀ ਉਹ ਗੱਲ ਅੱਜ ਤੱਕ ਜਿਹੜਾ ਵਾ ਕਹਿੰਦਾ ਰਿਹਾ ਵਾ। ਪਰ ਇੱਥੇ ਵੋਟਾਂ ਪੰਥ ਦੀਆਂ ਲੈ ਕੇ ਯਾਰੀਆਂ ਨਿਰੰਕਾਰੀਆਂ ਨਾਲ, ਯਾਰੀਆਂ ਨਿਰੰਕਾਰੀ ਆਪਣਾ ਰਾਮ ਰਹੀਮ ਨਾਲ, ਯਾਰੀਆਂ ਸੁਮੇਧ ਸੈਣੀ ਨਾਲ ਜਿਹਨੇ ਮੁੰਡੇ ਮਾਰੇ ਆ, ਯਾਰੀਆਂ ਹਜ਼ਾਰ ਆਲਮ ਨਾਲ ਹੈ।
ਇਜ਼ਹਾਰ। ਹੂੰ
ਤੇ ਤੁਸੀਂ ਯਾਰ ਸਭ ਤੋਂ ਵੱਡੀ ਗੱਲ ਆ ਵੀ ਜਥੇਦਾਰ ਅਕਾਲ ਤਖਤ ਸਾਹਿਬ ਹੋਵੇ,
ਹੂੰ
ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਕੌਂਕੇ, ਤੇ ਤੁਸੀਂ ਤਿੰਨ ਵਾਰ ਸੀਐਮ ਰਹੋ, ਪਿਓ ਪੁੱਤ ਇੱਕ ਡਿਪਟੀ ਸੀਐਮ ਹੋਵੇ, ਗ੍ਰਹਿ ਮੰਤਰੀ, ਤੇ ਤੁਸੀਂ 15 ਸਾਲ ਉਹਦੀ ਇਨਕੁਆਇਰੀ ਆਪਣੇ ਗੋਡੇ ਥੱਲੇ ਯਾਰ ਉਹ ਦੱਬ ਰੱਖੋ, ਇਹਦੋਂ ਵੱਡਾ ਪਾਪ ਕੀ ਹੋ ਸਕਦਾ? ਆਹ ਨਕੋਦਰ ਕਾਂਡ, ਆਪਣੇ ਫੈਡਰੇਸ਼ਨ ਦੇ ਮੁੰਡੇ ਮਾਰੇ 86 ਦੇ ਵਿੱਚ, ਜਿਹੜਾ ਉੱਥੇ ਬੰਦਾ ਨਾਲ ਦੋਸ਼ੀ ਸੀ ਦਰਬਾਰਾ ਗੁਰੂ, ਉਹਨੂੰ ਤੁਸੀਂ ਪ੍ਰਿੰਸੀਪਲ ਸਕੱਤਰ ਲਾਇਆ ਯਾਰ ਆਪਣੇ ਨਾਲ, ਤੇ ਤੁਸੀਂ ਉਹ ਵੀ ਜਾਂਚ ਆਪਣੇ ਜਿਹੜਾ ਵਾ ਦੱਬੀ ਰੱਖੀ, ਤੇ ਫਿਰ ਪੰਥ ਤੁਹਾਨੂੰ ਵੋਟਾਂ ਕਿਉਂ ਪਾਵੇ, ਮੈਨੂੰ ਇਹ ਦੱਸੋ।
ਹੁਣ ਹੂੰ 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 ਫੈਡਰੇਸ਼ਨ ਦੀ ਤੁਸੀਂ ਗੱਲ ਕੀਤੀ, All India Sikh Student Federation, ਸਾਡੀ ਸਰਮੌਰ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਜਾਂ ਦਮਦਮੀ ਟਕਸਾਲ ਦੀ ਗੱਲ ਕਰਦੇ ਆ, ਇਹ ਵੱਡੀਆਂ ਸੰਸਥਾਵਾਂ ਸੀ ਜਿਨ੍ਹਾਂ ਅੱਗੇ ਕਿਤੇ ਦਿੱਲੀ ਵੀ ਝੁਕਦੀ ਸੀ ਜਾਂ ਕਿਤੇ ਗਰਜ ਹੁੰਦੀ ਸੀ ਤੇ ਉੱਥੇ ਵੀ ਹਿਲਜੁਲ ਹੋ ਜਾਂਦੀ ਸੀ। ਅੱਜ ਕਿੱਥੇ ਵੇਖਦੇ ਇਹਨਾਂ ਚੀਜ਼ਾਂ ਨੂੰ ਤੁਸੀਂ?
ਵੇਖੋ, ਇਹ ਵੀ ਸਭ ਤੋਂ ਵੱਡਾ ਪਾਪ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ ਵਾ। ਉਹ ਪੁੱਛੋ ਕਿਵੇਂ? ਦਿੱਲੀ ਤਖਤ ਨਾਲ ਤਿੰਨ ਤਾਕਤਾਂ ਲੜੀਆਂ ਨੇ,
ਹੂੰ
Sri Akal Takht Sahib, Damdami Taksal, All India Sikh Student Federation. ਭਾਵੇਂ ਸੰਘਰਸ਼ ਸੀ ਤੇ ਭਾਵੇਂ ਦਰਬਾਰ ਸਾਹਿਬ ਤੇ ਹਮਲਾ ਸੀ, ਇਹ ਤਿੰਨੇ ਤਾਕਤਾਂ ਦਿੱਲੀ ਤਖਤ ਨਾਲ ਆਹਮੋ ਸਾਹਮਣੇ ਹੋ ਕੇ ਲੜੀਆਂ ਤੇ ਟਕਰਾਈਆਂ ਨੇ। ਪਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇਹ ਤਿੰਨੇ ਤਾਕਤਾਂ ਜਿਹੜੀਆਂ ਨੇ ਖਤਮ ਕੀਤੀਆਂ ਨੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਜਿਹੜੀ ਆ ਹੋਂਦ ਹਸਤੀ, ਉਹਨਾਂ ਦੀ ਪਰਸਨੈਲਿਟੀ, ਉਹਨਾਂ ਨੂੰ ਖਤਮ ਕੀਤਾ, ਉਹਨਾਂ ਦੇ ਅਕਸ ਨੂੰ ਜਿਹੜਾ ਵਾ ਡਿਲੀਟ ਕੀਤਾ ਵਾ। ਦਮਦਮੀ ਟਕਸਾਲ ਨੂੰ, All India Sikh Student Federation ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਵੰਡੀਆਂ ਪਾ ਕੇ ਤੇ ਇਹਨਾਂ ਨੂੰ ਖਤਮ ਕੀਤਾ। ਵੇਖੋ, All India Sikh Student Federation ਦੇ ਮੁਕਾਬਲੇ, ਇੱਕ ਗੱਲ, All India Sikh Student Federation ਦੇ ਮੁਕਾਬਲੇ ਏਡੀ ਵੱਡੀ ਆਲ ਇੰਡੀਆ ਸਿੱਖ ਜਿਹਦੀ ਅੰਤਰਰਾਸ਼ਟਰੀ ਪੱਧਰ ਤੇ ਧਾਕ ਬਣ ਗਈ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਉਹ ਕੁੰਡੇ ਵਾਂਗ ਚੁੱਭਦੀ ਸੀ।
ਪਰ ਇੱਕ ਹੀ ਬੰਦਾ, ਇੱਕ ਹੀ ਮਨੁੱਖ ਤੇ, ਪਰ ਇੱਕ ਹੀ ਮਨੁੱਖ ਤੇ ਤੁਹਾਡੀ ਸੂਈ ਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਉੱਤੇ, ਕਿ ਸਾਰਾ ਕੁਝ ਪ੍ਰਕਾਸ਼ ਸਿੰਘ ਬਾਦਲ ਹੀ ਕਰਤਾ ਧਰਤਾ ਸੀ ਸਾਰਿਆਂ ਨੂੰ। ਜੇ ਤੁਸੀਂ ਆਲ ਇੰਡੀਆ ਸਿੱਖ ਫੈਡਰੇਸ਼ਨ ਦੀ ਗੱਲ ਕੀਤੀ ਹੈ, ਕਹਿੰਦੇ ਕਿ ਜੇ ਉਹਦੇ 'ਚ ਪਾੜ ਪਿਆ ਉਹ ਵੀ ਪ੍ਰਕਾਸ਼ ਸਿੰਘ ਬਾਦਲ ਵੱਲੋਂ।
ਵੇਖੋ,
ਜੇ ਦੂਜੇ ਪਾਸੇ ਸਿੰਘ ਸਾਹਿਬ ਦੀ ਗੱਲ ਕਰਦੇ ਆ, ਅਕਾਲ ਤਖਤ ਸਾਹਿਬ ਦੀ ਗੱਲ ਕਰਦੇ ਆ, ਕਿਤੇ ਨਾ ਕਿਤੇ ਲੋਕਾਂ ਦਾ ਧਿਆਨ ਤੇ ਉੱਧਰਲੇ ਪਾਸੇ ਹੁੰਦਾ, ਪਰ ਨਿਘਾਰ ਵਾਲੇ ਪਾਸੇ ਜਾਣਾ ਉਹ ਵੀ ਕਹਿੰਦੇ ਪ੍ਰਕਾਸ਼ ਸਿੰਘ ਬਾਦਲ ਆ, ਟਕਸਾਲ ਵਾਲਾ ਪਾਸਾ ਵੀ ਤੁਸੀਂ ਕਿਹਾ ਕਿ ਸਾਰਾ ਕੁਝ।
ਵੇਖੋ ਮੇਰੀ ਗੱਲ ਸੁਣੋ, 1978 ਤੋਂ ਲੈ ਕੇ ਤਿੰਨ ਸਰਕਾਰਾਂ ਤੱਕ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੀ ਮੁੱਖ ਮੰਤਰੀ ਰਹੇ।
ਹੂੰ ਹੂੰ ਹੂੰ।
ਜੋ ਪਾਪ, ਜੋ ਗਲਤੀਆਂ ਉਹਨਾਂ ਦੀਆਂ ਸਰਕਾਰ 'ਚ ਰਹੀਆਂ ਨੇ, ਉਹਨਾਂ ਦੀ ਅਗਵਾਈ 'ਚ ਹੋਈਆਂ ਨੇ, ਇਹ ਹੋਰ ਨਹੀਂ ਕਿਸੇ ਦੀ ਹੋਈਆਂ।